ਤਹਿਤ ਟ੍ਰੈਫਿਕ ਪੁਲਿਸ ਨੇ ਵਧਾਈ ਚੈਕਿੰਗ। ਅੱਜ ਬਠਿੰਡਾ ਦੇ ਸੰਤ ਕਬੀਰ ਸਕੂਲ ਦੀਆਂ ਸਕੂਲ ਵੈਨਾਂ ਕੀਤੀਆਂ ਚੈਕਿੰਗ ਅਤੇ ਜਿਹੜੀਆਂ ਕਮੀਆਂ ਪਾਈਆਂ ਗਈਆਂ, ਉਸ ਸੰਬੰਧੀ ਇਹਨਾਂ ਨੂੰ ਕੀਤਾ ਗਿਆ ਜਾਗਰੂਕ ਅਤੇ ਨਾਲ ਨਾਲ ਇਹਨਾਂ ਦੇ ਕੱਟੇ ਗਏ ਚਲਾਨ। ਇਸ ਮੌਕੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾਪਿਆਂ ਨੂੰ ਵੀ ਉਹਨਾਂ ਵੱਲੋਂ ਅਪੀਲ ਕੀਤੀ ਕਿ ਜਿਹੜੇ ਸਕੂਲ ਦੀ ਜਿਹੜੀ ਵੈਨ ਹੈ, ਉਹ ਜੋ ਆਪਾਂ ਟ੍ਰੈਫਿਕ ਦੇ ਨਿਯਮਾਂ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦੀ, ਉਸ ਦੇ ਵਿੱਚ ਆਪਣੇ ਬੱਚੇ ਨਾ ਭੇਜਣ, ਕਿਉਂਕਿ ਇਹ ਜੋ ਸ਼ਰਤਾਂ ਨੇ ਇਸ ਦੇ ਅੰਦਰ ਫਸਟ ਏਡ ਕਿੱਟ ਜਾਂ ਇਸ ਦੇ ਅੰਦਰ ਜੇ ਆਪਾਂ ਗੱਲ ਕਰੀਏ ਅੱਗ ਬੁਝਾਊ ਯੰਤਰ ਅਤੇ ਕੈਮਰੇ ਚਾਲੂ ਹੋਣੇ ਚਾਹੀਦੇ ਹਨ। ਬਹੁਤ ਸਾਰੀਆਂ ਸਕੂਲ ਵੈਨਾਂ ਦੇ ਵਿੱਚ ਜਿਹੜੇ ਆਪਣਾ ਕੈਮਰੇ ਚਾਲੂ ਨਹੀਂ ਸਨ, ਸਿਰਫ ਲਗਾਏ ਹੀ ਗਏ ਸਨ ਤੇ ਇਸ ਦੇ ਵਿੱਚ ਜੇ ਹੈਲਪਰ ਦੀ ਗੱਲ ਕਰੀਏ, ਹੈਲਪਰ ਨਹੀਂ ਸੀ ਜਾਂ ਬਹੁਤ ਸਾਰੀਆਂ ਸਕੂਲ ਵੈਨਾਂ ਦੇ ਵਿੱਚ ਜਿਹੜੀਆਂ ਨੇ ਫਸਟ ਏਡ ਕਿੱਟਾਂ ਨਹੀਂ ਸਨ। ਤਾਂ ਜਿਹੜੀਆਂ ਜਿਹੜੀਆਂ ਸਕੂਲ ਵੈਨਾਂ ਦੇ ਵਿੱਚ ਇਹਨਾਂ ਵੱਲੋਂ ਕਮੀਆਂ ਦੇਖੀਆਂ ਗਈਆਂ, ਉਹਨਾਂ ਦੀ ਇਹਨਾਂ ਵੱਲੋਂ ਚਲਾਨ ਵੀ ਕੱਟੇ ਗਏ ਤੇ ਨਾਲ ਨਾਲ ਇਹਨਾਂ ਨੂੰ ਜਾਗਰੂਕ ਵੀ ਆਪਾਂ ਕੀਤਾ ਗਿਆ। ਉਹਨਾਂ ਆਖਿਆ ਕਿ ਲਗਾਤਾਰ ਸਾਡੇ ਵੱਲੋਂ ਵੱਖ-ਵੱਖ ਸਕੂਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਨਾਲ ਨਾਲ ਉਹਨਾਂ ਵੱਲੋਂ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਸੀਂ ਉਹਨਾਂ ਵੈਨਾਂ ਦੇ ਵਿੱਚ ਬਿਲਕੁਲ ਵੀ ਨਾ ਚੜਾਓ, ਜਿਨ੍ਹਾਂ ਵੈਨਾਂ ਦੇ ਵਿੱਚ ਇਹ ਸਾਰੀਆਂ ਸ਼ਰਤਾਂ ਜਿਹੜੀਆਂ ਉਹ ਇਹ ਸਕੂਲ ਵੈਨਾਂ ਜਿਹੜੀਆਂ ਨੇ ਇਹ ਪੂਰੀਆਂ ਨਹੀਂ ਕਰਦੀਆਂ, ਕਿਉਂਕਿ ਅਗਰ ਕੋਈ ਹਾਦਸਾ ਹੁੰਦਾ ਹੈ ਤਾਂ ਇਸ ਨੂੰ ਲੈ ਕੇ ਇਕੱਲੇ ਇਹ ਆਪਣਾ ਸਕੂਲ ਵੈਨਾਂ ਵਾਲੇ ਜਾਂ ਇਕੱਲਾ ਸਕੂਲ ਜ਼ਿੰਮੇਵਾਰ ਨਹੀਂ। ਅਸੀਂ ਵੀ ਆਪਣੇ ਥੋੜੇ ਪੈਸਿਆਂ ਦੇ ਲਈ ਅਸੀਂ ਜਿਹੜੀ ਇਹ ਸਾਰਾ ਕੁਝ ਨਹੀਂ ਦੇਖਦੇ, ਜਿਸ ਨੂੰ ਲੈ ਕੇ ਜਦ ਹਾਦਸਾ ਹੁੰਦਾ ਤਾਂ ਬਾਅਦ ਦੇ ਵਿੱਚ ਅਸੀਂ ਇਸ ਨੂੰ ਲੈ ਕੇ ਕਾਫੀ ਆਪਣਾ ਪਛਤਾਉਂਦੇ ਹਾਂ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਸਕੂਲ ਵੈਨਾਂ ਦੇ ਡਰਾਈਵਰ ਅਤੇ ਨਾਲ ਇਸ ਸੰਬੰਧੀ ਜੋ ਆਪਣੇ ਟ੍ਰੈਫਿਕ ਦੇ ਇੰਚਾਰਜ ਨੇ ਅਮਰੀਕ ਸਿੰਘ, ਉਹ ਕੀ ਕਹਿੰਦੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ।
ਲਓ ਜੀ, ਇੱਕ ਮਿੰਟ ਖੁੱਲਾ ਰਹਿਣ ਦੇ।
ਹੈ ਜੀ।
ਹਾਂ, ਠੀਕ ਹੈ। ਫਸਟ ਏਡ ਕਿੱਟ ਬਾਕਸ ਜ਼ਰੂਰ ਆ, ਵਿੱਚ ਮੈਡੀਸਨ ਕੋਈ ਨਹੀਂ।
ਦਿਖਾਈ ਖੋਲ ਕੇ।
ਕੋਈ ਤਾਂ ਹੈ ਨਹੀਂ।
ਕੀ ਹੈ ਇਹਦੇ ਵਿੱਚ ਦਵਾਈ?
ਕੁਝ ਨਹੀਂ ਹੈਗਾ ਜੀ ਕੁਛ।
ਅੱਛਾ, ਦਵਾਈ ਹੈ ਨਹੀਂ ਵਿੱਚ ਇਹਦੇ ਕੋਈ?
ਹਾਂਜੀ।
ਤੇ ਫਿਰ ਇਹਦੇ ਵਿੱਚ ਤਾਂ ਦਵਾਈ ਰੱਖਣੀ ਹੁੰਦੀ ਆ।
ਸਰ ਜੀ, ਹੁਣ ਸਕੂਲ ਨੂੰ ਕਹਿੰਦੇ ਹੁੰਦੇ ਆ ਜੀ।
ਅੱਛਾ, ਇਹ ਰੱਖਦੇ ਨਹੀਂ ਸਕੂਲ ਵਾਲੇ?
ਐਤਕੀ ਗੌਰ ਜੀ ਨਹੀਂ ਜੀ, ਨਹੀਂ ਤਾਂ ਅੱਗੇ ਤਾਂ ਸਿਲੰਡਰ ਸੁਲੰਡਰ ਵੀ ਭਰਾ ਕੇ ਰੱਖਦੇ ਆ।
ਮਾੜਾ ਜਿਹਾ ਅੱਗੇ ਹੋ ਜਾ ਭਰਾ ਜੀ।
ਦੱਸਿਓ, ਇਹਦੇ ਕੈਮਰਾ ਚਲਾਇਓ। ਚੱਲਦਾ ਮੂੰਹ ਨਹੀਂ ਚੱਲਦਾ, ਚੱਲੀਆਂ ਥਾਣੇ ਹੀ ਆ। ਫਸਟ ਏਡ ਕਿੱਟ ਇਹਨਾਂ ਨੂੰ ਕੱਲ ਤੱਕ ਭਰੇ ਹੁਣ, ਜੇ ਕੱਲ ਨੂੰ ਮੈਂ ਦੁਬਾਰਾ ਤੋਂ ਚੈੱਕ ਕੀਤਾ ਨਾ, ਜੇ ਹੋਇਆ ਹਿਸਾਬ ਲਾ ਲਿਓ।
ਕਹਿਣਾ ਚਾਹੋਗੇ ਜਿਹੜਾ ਟ੍ਰੈਫਿਕ ਪੁਲਿਸ ਤੁਹਾਡੇ ਕੋਲ ਪਹੁੰਚੀ ਹੈ?
ਸਰ, ਸੇਫ ਸਕੂਲ ਪਾਲਿਸੀ ਵੱਲੋਂ ਸਾਡੇ ਕੋਲੇ ਆਏ, ਸਾਨੂੰ ਬਹੁਤ ਜਾਣਕਾਰੀ ਦਿੱਤੀ, ਜੋ ਵੀ ਨਹੀਂ ਸੀ ਸਾਨੂੰ ਉਹਨਾਂ ਬਾਰੇ ਦੱਸਿਆ ਵੀ ਇਹ ਚੀਜ਼ ਆਪਾਂ ਨੂੰ ਚਾਹੀਦੀ ਹੈ ਤੇ ਇਸ ਲਈ ਬੱਚਿਆਂ ਦੀ ਸੇਫਟੀ ਲਈ ਬਹੁਤ ਕੁਝ ਧਿਆਨ ਚ ਰੱਖਦੇ ਹੋਏ ਸਾਨੂੰ ਸਮਝਾ ਕੇ ਗਏ ਆ। ਜੋ ਸਾਨੂੰ ਰੱਖਣ ਦੀ ਲੋੜ ਹੈ, ਜੋ ਨਹੀਂ ਹੈ, ਉਹ ਸਾਨੂੰ ਆਖਿਆ ਗਿਆ ਹੈ ਵੀ ਅੱਗੇ ਤੋਂ ਜ਼ਰੂਰ ਰੱਖੋ।
ਅੱਛਾ, ਕੀ ਕੁਛ ਦੱਸਿਆ ਗਿਆ ਤੁਹਾਨੂੰ, ਜਿਵੇਂ ਤੁਸੀਂ ਗੈਸ ਸਿਲੰਡਰ ਚਲਾ ਕੇ ਦੇਖੇ ਆ?
ਹਾਂਜੀ, ਗੈਸ ਸਿਲੰਡਰ ਹੋ ਗਿਆ ਜੀ, ਫਸਟ ਕਿੱਟ ਹੋ ਗਈ ਜੀ, ਉਹ ਹੈਲਪਰ ਦੀ ਜੋ ਵੀ ਲੋੜ ਹੈ, ਉਹ ਸਾਨੂੰ ਸਭ ਕੁਝ ਦੱਸਿਆ ਗਿਆ ਜੀ।
ਹਾਂਜੀ, ਠੀਕ ਹੈ।
ਪਾਣੀ ਦੀ ਸਹੂਲਤ ਦੱਸਿਆ ਗਿਆ, ਨਾਲ ਰੱਖਣੀ ਜ਼ਰੂਰੀ ਹੈ। ਸਭ ਕੁਝ ਦੱਸਿਆ।
ਠੀਕ। ਨਾਲ ਦੇ ਸਾਥੀ ਨੇ ਜਿਹੜੇ ਤੁਹਾਡੇ ਇਸ ਕਾਰੋਬਾਰ ਨਾਲ ਜੁੜੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਜੀ ਵੀ ਸਾਰਿਆਂ ਨੂੰ ਆਪਾਂ ਨੂੰ ਫਾਸਟ ਕਿੱਟਾਂ, ਫਾਇਰ ਸਿਲੰਡਰ, ਪਾਣੀ ਸਭ ਕੁਝ ਰੱਖਣਾ ਚਾਹੀਦਾ ਹੈ ਜੀ। ਬੈਲਟ ਲਗਾ ਕੇ ਰੱਖਣੀ ਚਾਹੀਦੀ ਹੈ, ਸੇਫਟੀ ਬੈਲਟ। ਜੋ ਵੀ ਨਹੀਂ ਵੀ ਜਾਣਕਾਰੀ ਆਪਾਂ ਨੂੰ ਹੈ, ਉਹ ਟ੍ਰੈਫਿਕ ਪੁਲਿਸ ਤੋਂ ਸਮਝਣਾ ਚਾਹੀਦਾ।
ਕੀ ਨਾਮ ਹੈ?
ਲਖਵੀਰ ਸਿੰਘ ਜੀ।
ਕਿਹੜੇ ਸਕੂਲ 'ਚ ਲੱਗੀਆਂ ਹੋਈਆਂ ਤੁਹਾਡਾ?
ਸੰਤ ਕਬੀਰ ਸਕੂਲ 'ਚ ਜੀ, ਫੇਸ 3 ਬਠਿੰਡਾ ਜੀ।
ਅੱਜ ਟ੍ਰੈਫਿਕ ਪੁਲਿਸ ਵਾਲੇ ਆਏ ਸੀ, ਕੀ ਕੀਤਾ ਉਹਨਾਂ ਨੇ?
ਇਹਨਾਂ ਨੇ ਸਰ ਸਾਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਹੈ, ਜੋ ਕਿ ਸਾਨੂੰ ਪਤਾ ਸੀਗਾ ਪਰ ਉਨੀ ਨੌਲੇਜ ਨਹੀਂ ਸੀਗੀ। ਜੋ ਵੀ ਉਹਨਾਂ ਨੇ ਦੱਸਿਆ, ਉਹ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ। ਉਹਨਾਂ ਨੇ ਬੱਚਿਆਂ ਦੀ ਸੇਫਟੀ ਲਈ ਜੋ ਸਾਨੂੰ ਨਿਯਮ ਦੱਸੇ ਜੀ, ਗੱਡੀ 'ਚ ਫਸਟ ਏਡ ਹੋਣਾ ਬਹੁਤ ਜ਼ਰੂਰੀ ਹੈ ਜੀ, ਅਤੇ ਆਪਣਾ ਫਾਇਰ ਲਈ ਦਾ ਪੂਰਾ ਇੰਤਜ਼ਾਮ ਹੋਣਾ ਚਾਹੀਦਾ ਜੀ, ਮਤਲਬ ਕਿ ਫਾਇਰ ਸਿਲੰਡਰ ਹੋਣਾ ਚਾਹੀਦਾ ਗੱਡੀ 'ਚ ਜੀ, ਸੀਟ ਬੈਲਟ ਪ੍ਰੋਪਰ ਲੱਗੀ ਹੋਣੀ ਚਾਹੀਦੀ ਜੀ, ਅਤੇ ਇਸ ਕਰਕੇ ਜੀ ਹੈਵੀ ਲਾਇਸੈਂਸ ਤੁਹਾਡੇ ਕੋਲ ਹੋਣਾ ਚਾਹੀਦਾ ਜੀ। ਅਤੇ
ਲੱਗਦਾ ਕਿਤੇ ਨਾ ਕਿਤੇ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ, ਜਿਵੇਂ ਇੱਕ ਇੱਕ ਜਵਾਕ ਹਰੇਕ ਦੇ ਕੋਈ ਘਟਨਾ ਵਾਪਰ ਸਕਦੀ ਹੈ, ਕਈ ਜਗ੍ਹਾ ਵਾਪਰੀਆਂ ਵੀ ਹਨ।
ਹਾਂਜੀ, ਕਿਉਂ ਨਹੀਂ, ਇਹ 'ਚ ਸਾਰੀ ਜ਼ਿੰਮੇਵਾਰੀ ਬਣਦੀ ਹੈ ਜੀ, ਮਤਲਬ ਕਿ ਸਕੂਲ ਦੀ ਪੂਰੀ ਰਿਸਪੋਂਸੀਬਿਲਟੀ ਹੈ ਜੀ। ਇਹਦੇ ਨਾਲ ਨਾਲ ਡਰਾਈਵਰ ਦੀ ਵੀ ਬਹੁਤ ਜ਼ਿੰਮੇਵਾਰੀ ਵੱਡੀ ਹੈ ਜੀ, ਬੱਚਿਆਂ ਦਾ ਧਿਆਨ ਰੱਖਣਾ ਜੀ। ਅਤੇ
ਜਿਵੇਂ ਪੁਲਿਸ ਸਮਝਾ ਕੇ ਗਈ ਹੈ ਟ੍ਰੈਫਿਕ ਪੁਲਿਸ, ਅੱਗੇ ਤੋਂ ਜ਼ਰੂਰ ਧਿਆਨ ਰੱਖਿਆ ਜਾਊਗਾ?
ਹਾਂਜੀ ਸਰ, ਜ਼ਰੂਰ ਜੀ। ਇਹਦੇ ਬਾਰੇ ਅਸੀਂ ਜੋ ਵੀ ਸਾਨੂੰ ਜਿੰਨੀ ਜਾਣਕਾਰੀ ਸੀਗੀ, ਅਸੀਂ ਉਨੀ ਕੋਸ਼ਿਸ਼ ਕਰ ਰਹੇ ਸੀ, ਪਰ ਜੋ ਗੱਲਾਂ ਸਾਨੂੰ ਨਹੀਂ ਪਤਾ ਸੀ ਉਹ ਅੱਜ ਸਾਹਿਬ ਨੇ ਸਾਨੂੰ ਦੱਸੀਆਂ, ਅਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਕੂਲ 'ਚ ਆਉਣ ਲਈ ਜੀ। Thank you sir.
Bhai sir, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਕਾਰਵਾਈ ਕੀਤੀ ਹੈ?
ਮੇਰਾ ਨਾਮ Sub inspector Amrik Singh, incharge traffic Bathinda. ਦੇਖੋ, ਪਿਛਲੇ ਦਿਨੀ ਇੱਕ ਸਮਾਣਾ ਵਿਖੇ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀਗੀ, ਜਿਸ 'ਚ ਪੰਜ ਬੱਚਿਆਂ ਦੀ ਤੇ ਇੱਕ ਡਰਾਈਵਰ ਦੀ ਜਾਨ ਚਲੀ ਗਈ ਸੀ। ਉਹ ਪੰਜ ਬੱਚਿਆਂ ਦੀ ਜਾਂ ਇੱਕ ਡਰਾਈਵਰ ਦੀ ਜਾਨ ਨਹੀਂ ਸੀ, ਉਹ ਪੂਰੇ ਪਰਿਵਾਰਾਂ ਦੀ ਜਾਨ ਗਈ ਸੀ। ਇਸ ਕਰਕੇ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਦੇ ਹੁਕਮਾਂ ਅਨੁਸਾਰ ਅਸੀਂ ਸੇਫ ਸਕੂਲ ਪਾਲਿਸੀ ਦੇ ਅਧੀਨ ਸਾਰੇ ਸਕੂਲਾਂ ਦੀਆਂ ਵੈਨਾਂ ਚੈੱਕ ਕਰ ਰਹੇ ਹਾਂ। ਜਿਸ ਦੇ ਵਿੱਚ ਕੁਝ ਵੀ ਕਮੀ ਪਾਈ ਜਾਂਦੀ ਹੈ, ਉਹਦਾ ਉਸ ਨੂੰ ਚਲਾਨ ਦਿੰਦੇ ਹਾਂ। ਜੇਕਰ ਕੋਈ ਬਿਲਕੁਲ ਹੀ ਪਾਸਿੰਗ ਹੀ ਨਹੀਂ, ਸਾਰਾ ਕੁਝ ਨਹੀਂ, ਉਹ ਗੱਡੀ ਅਸੀਂ ਇੰਪਾਊਂਡ ਕਰ ਰਹੇ ਹਾਂ। ਹੁਣ ਆਹ ਜਿਹੜੇ ਸਕੂਲ ਮੈਨੇਜਰ ਅਸੀਂ ਇੱਥੇ ਆਏ ਹੈਗੇ, ਇਹਨਾਂ ਦੇ ਵਿੱਚ ਛੋਟੀਆਂ ਛੋਟੀਆਂ ਕਮੀਆਂ ਨਹੀਂ ਸੀ, ਜਿਵੇਂ ਫਸਟ ਏਡ ਕਿੱਟ ਜਾਂ ਫਾਇਰ ਸੇਫਟੀ ਸੀਗੀ, ਉਹ ਐਕਸਪਾਇਰ ਹੋਇਆ ਸੀਗਾ ਜਾਂ ਕੈਮਰੇ ਨਹੀਂ ਸੀ ਚੱਲਦੇ। ਇਹਨਾਂ ਨੂੰ ਇਹਨਾਂ ਦੇ ਸਾਰਿਆਂ ਦੇ ਚਲਾਨ ਕੱਟ ਰਹੇ ਹੈਗੇ, ਕਿਉਂਕਿ ਬਾਕੀ ਪਾਸਿੰਗਾਂ ਇਹਨਾਂ ਦੀਆਂ ਕੰਪਲੀਟ ਆ, ਸਾਰਾ ਕੁਝ ਠੀਕ ਹੈ।
ਕਿਹੜੇ ਸਕੂਲ 'ਚ ਚੈਕਿੰਗ?
ਇਹ ਸੰਤ ਕਬੀਰ ਪਬਲਿਕ ਸਕੂਲ ਹੈ ਜੀ।
ਕੀ ਕਹਿਣਾ ਚਾਹੁੰਦੇ ਆ, ਜਿਵੇਂ ਸਕੂਲ ਵਾਲੇ ਫੀਸਾਂ ਵੀ ਲੈਂਦੇ ਆ, ਉਹਨਾਂ ਤੋਂ ਕਿਰਾਇਆ ਵੀ ਲੈਂਦੇ ਆ, ਪਰ ਜਿਹੜੀਆਂ ਕਮੀਆਂ, ਜਦੋਂ ਕਿ ਇੱਕ ਇੱਕ ਬੱਚਾ ਹੈਗਾ, ਪਰ ਉਹਨਾਂ ਦੀ ਸੇਫਟੀ ਦਾ ਧਿਆਨ ਨਹੀਂ ਰੱਖਿਆ ਜਾਂਦਾ, ਕੋਈ ਸਖਤ ਹਦਾਇਤ ਕੀਤੀ ਆ ਆਉਣ ਵਾਲੇ ਸਮੇਂ 'ਚ?
ਨਾ ਦੇਖੋ, ਸਖਤ ਹਦਾਇਤ ਤੇ ਮੈਂ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਤੁਹਾਡੇ ਸਭ ਦੇ ਇੱਕ ਇੱਕ ਬੱਚਾ ਹੈਗਾ, ਜਿਹੜਾ ਤੁਸੀਂ ਕਿਸੇ ਵੀ ਸਕੂਲ ਦੀ ਵੈਨ 'ਚ ਚਲਾਉਂਦੇ ਹੋ, ਉਹ ਸਕੂਲ ਦੀ ਵੈਨ ਨੂੰ ਜ਼ਰੂਰ ਚੈੱਕ ਕਰੋ ਕਿ ਉਹ ਸਕੂਲ ਦੀ ਵੈਨ ਦੇ ਉੱਤੇ ਡਰਾਈਵਰ ਦਾ ਨੰਬਰ ਲਿਖਿਆ, ਕਿ ਉਹ ਕੈਮਰੇ ਜਿਹੜੇ ਜਿਹੜੇ ਚੱਲਦੇ ਆ ਤੁਹਾਡੇ ਮੋਬਾਈਲਾਂ ਨਾਲ ਅਟੈਚ ਹੈ ਜਾਂ ਸਕੂਲ ਦੀ ਮੈਨੇਜਮੈਂਟ ਨਾਲ ਅਟੈਚ ਹੈ, ਜਾਂ ਉਹਦੇ ਵਿੱਚ ਬੱਚਿਆਂ ਦੇ ਬੈਠਣ ਨੂੰ ਸਾਰਾ ਕੁਝ ਸਹੀ ਹੈ। ਨਹੀਂ, ਉਹ ਪੇਰੈਂਟਸ ਕੁਛ ਆਪਦੇ 100-200 ਰੁਪਈਆ ਘਟਾਉਣ ਦੀ ਖਾਤਰ ਜਿਹੋ ਜਿਹੀ ਮਰਜ਼ੀ ਵੈਨ ਆਉਂਦੀ ਹੈ ਜਾਂ ਆਟੋ ਰਿਕਸ਼ਾ ਆਉਂਦਾ, ਉਹਦੇ ਵਿੱਚ ਚੜਾਉਂਦੇ ਆ। ਪੇਰੈਂਟਸ ਨੂੰ ਕਹਾਂਗਾ ਵੀ ਅਜਿਹੀ ਗਲਤੀ ਨਾ ਕਰੋ। ਦੇਖੋ, ਜਿਹੜੀਆਂ ਸਕੂਲ ਵੈਨਾਂ ਸਕੂਲਾਂ ਨਾਲ ਅਟੈਚ ਹੈ, ਸਾਰਾ ਕੁਝ ਉਹਨਾਂ ਦੀਆਂ ਫਿਟਨੈਸ ਹੈ, ਸਾਰਾ ਕੁਝ ਕੰਪਲੀਟ ਹੈ, ਕੈਮਰੇ ਚੱਲਦੇ ਆ, ਸਹਾਇਕ ਰੱਖੇ ਹੋਏ ਆ ਬੱਚੇ ਨੂੰ ਉਤਾਰਨ ਚੜ੍ਹਾਉਣ ਵੀ, ਉਹੀਆਂ ਜਿਹੀਆਂ ਸਕੂਲ ਵੈਨਾਂ 'ਚ ਬੱਚਿਆਂ ਨੂੰ ਭੇਜੋ।
ਤੇ ਹੋਰ ਵੀ ਸਕੂਲਾਂ 'ਚ ਕੀਤੀ ਜਾਊਗੀ ਚੈੱਕ?
ਦੇਖੋ, ਕੰਟੀਨਿਊ ਸਾਡੀ 4 ਦਿਨ ਤੋਂ ਲਗਾਤਾਰ ਕੰਟੀਨਿਊ ਚੱਲ ਰਹੀ ਹੈ। ਪਹਿਲਾਂ ਇੱਕ ਦਿਨ ਸੈਂਟ ਜੋਸਫ ਸਕੂਲ 'ਚ ਵੀ ਕੀਤੀ ਹੈ, ਜੇਵੀਅਰ 'ਚ ਵੀ ਕਰੀ ਅਸੀਂ, ਦਿੱਲੀ ਪਬਲਿਕ ਸਕੂਲ 'ਚ ਵੀ, ਕੱਲ੍ਹ ਵਿਸ਼ਵਾਸ ਪਬਲਿਕ ਸਕੂਲ 'ਚ ਵੀ, ਅੱਜ ਇੱਥੇ ਆਂਗੇ।
ਕਿੰਨੇ ਕੁ ਚਲਾਨ ਕੱਟੇ ਆ?
ਅੱਜ ਕਰੀਬ ਅਸੀਂ 10 ਚਲਾਨ ਕੱਟੇ।